ਦੇ ਦੇ ਅੰਬਾਗਿਆਂ ਨੂੰ ਤੁਹਾਡੇ ਅੱਜ ਦੇ ਇਕੱਠ ਨੇ ਮਾਤ ਦੇ ਕੇ ਇਹ ਸਾਬਤ ਕਰਤਾ ਕਿ ਇੱਥੋਂ ਦੀ ਮੋਦੀ ਸਰਕਾਰ ਜਾਂ ਭਗਵਾਨਤਮਾਨ ਸਰਕਾਰ ਕੋਈ ਵੀ ਹੋਵੇ ਕੁਰਸੀ ਤੇ ਉਹਨੂੰ ਅਸੀਂ ਲਾਜ਼ਮੀ ਮਾਤ ਦੇਵਾਂਗੇ ਅੱਜ ਦੇ ਇਕੱਠ ਨੇ ਬਿਗਲ ਵਜਾਤਾ ਕਿ ਕਾਇਮ ਹੋ ਜਾਓ ਸਰਕਾਰੋ ਕਾਰਪੋਰੇਟਾਂ ਦੇ ਸੇਵਾਦਾਰੋ ਕੰਮ ਹੋ ਜੋ ਅੱਗੇ ਕਿਸਾਨ ਮਜ਼ਦੂਰ ਭੈਣਾ ਭਰਾ ਮੈਦਾਨ ਦੇ ਵਿੱਚ ਤੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਛੋਟੇ ਦੁਕਾਨਦਾਰਾਂ ਨੂੰ ਛੋਟੇ ਮਲਾਜਮਾਂ ਨੂੰ ਵਪਾਰੀਆਂ ਨੂੰ ਗੱਦੇ ਆਰਥਿਕ ਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਇੱਕ ਲੜੀ ਦੇ ਵਿੱਚ ਪਰੋਟੇ ਇਹਨਾਂ ਕਾਰਪੋਰੇਟਰਾਂ ਦੇ ਸੇਵਾਦਾਰਾਂ ਦੀਆਂ ਗੋੜੜੀਆਂ ਉਦੋਂ ਵੀ ਗਾੜੇ ਲੋਵਾਵਾਂਗੇ ਰਗੜਾਂਗੇ ਰੱਕੇ ਨਾ ਤੋਂ ਮਾਤੋਂ ਵੱਧ ਕੇ ਜਿਵੇਂ ਦਿੱਲੀ ਮੋਰਚੇ ਵੇਲੇ ਰਗੜਿਆ ਸੀ ਕਿਉਂ ਕਿਉਂਕਿ ਜਿਹੜਾ ਨਵਾਂ ਖੇਤੀ ਮੰਡੀਕਰਨ ਨੀਤੀ ਖੜਾ ਲਿਆਂਦਾ ਇਹ ਉਹੀ ਤਿੰਨ ਕਾਲੇ ਕਾਨੂੰਨ ਜਿਹੜੇ ਆਪਾਂ 700 750 ਕੁਰਬਾਨੀਆਂ ਦੇ ਕੇ ਪੜਵਾਏ ਸੀ ਪਾਰਲੀਮੈਂਟ ਤੇ ਰੱਦ ਕਰਵਾਏ ਸੀ ਉਹ ਖੇਤੀ ਮੰਡੀਕਰਨ ਖਰੜੇ ਰਾਹੀਂ ਉਵੇਂ ਜੀਐਸਟੀ ਟੈਕਸ ਵਾਂਗੂ ਰਾਜ ਸਰਕਾਰਾਂ ਤੋਂ ਸੂਬਿਆਂ ਦੀਆਂ ਸਰਕਾਰਾਂ ਤੋਂ ਪ੍ਰਵਾਨਗੀ ਲੈ ਕੇ ਸੱਤਤਰਾਂ ਦੀਆਂ ਕਮੇਟੀਆਂ ਬਣਾ ਕੇ ਉਹੀ ਕਾਲੇ ਕਾਨੂੰਨ ਉਹਦੋਂ ਵੀ ਵੱਡੀ ਪੱਧਰ ਤੇ ਲਾਗੂ ਕੀਤੇ ਜਾ ਰਹੇ ਆ ਕਿਉਂਕਿ ਮੰਡੀਕਰਨ ਖਰੜੇ ਮੁਤਾਬਕ ਆ ਸਰਕਾਰੀ ਮੰਡੀਆਂ ਦਾ ਖਾਤਮਾ ਕਰਕੇ ਕਹਤਾ ਇਹ ਆ ਵੀ ਇਕਾਧਕਾਰ ਖਤਮ ਕਰਨਾ ਪਰ ਮਤਲਬ ਉਹਦਾ ਇਹ ਆ ਵੀ ਸਰਕਾਰ ਦਾ ਕੰਟਰੋਲ ਆ ਜਿਹੜਾ ਇਹਨਾਂ ਮੰਡੀਆਂ ਤੇ ਜਿੰਨਾ ਵੀ ਹੈਗਾ ਜਿੱਥੇ ਵੀ ਸੰਘਰਸ਼ ਕਰਕੇ ਉਹ ਕੰਟਰੋਲ ਕਾਇਮ ਰੱਖ ਲਿਆ ਕਿਸਾਨਾਂ ਮਜ਼ਦੂਰਾਂ ਨੇ ਉਹ ਵੀ ਖਤਮ ਕਰਨਾ ਕੰਟਰੋਲ ਇਕਾਧਕਾਰ ਖਤਮ ਕਰਨ ਦਾ ਮਤਲਬ ਇਹ ਆ ਖੁੱਲੀ ਛੁੱਟੀ ਦੇਣੀ ਆ ਇਹ ਕਾਰਪੋਰੇਟ ਕੰਪਨੀਆਂ ਨੂੰ ਅਡਾਨੀਆਂ ਦੇ ਸ਼ੈਲੂਆਂ ਸ਼ੈਲੋ ਕਦਮਾਂ ਨੂੰ ਤੇ ਉਹ ਬਹੁਤ ਵੱਡੀਆਂ-ਵੱਡੀਆਂ ਕੰਪਨੀਆਂ ਜਿਨ੍ਹਾਂ ਦਾ ਵਿਕੀਪੀਡੀਆ ਨੇ ਅਧਿਐਨ ਕਰਕੇ ਜੜੀ ਰਿਪੋਰਟ ਜਾਰੀ ਕੀਤੀ ਹੈ ਦੁਨੀਆ ਦਾ ਮੀਡੀਆ ਵਿਕੀਪੀਡੀਆ ਲੋਕ ਪੱਖੀ ਜਿਨੇ ਦੱਸਿਆ ਵੀ ਕਿਵੇਂ ਚਾਰ ਵੱਡੀਆਂ ਕਾਰਪੋਰੇਟ ਕੰਪਨੀਆਂ ABCD ਲਿਖਿਆ ਉਹਨਾਂ ਨੂੰ ਆਰਚਰ ਮਿਡਲੈਂਡ ਬੂੰਗਾ ਤੇ ਕਾਰਗਲ ਤੇ ਡਰੇਪਸ ਏ ਬੀ ਸੀ ਡੀ ਉਹਨਾਂ ਦੇ ਪਹਿਲੇ ਅੱਖਰ ਆ ਉਹਨਾਂ ਨੇ ਜਿਹੜੇ ਦੇਸ਼ਾਂ ਦੀਆਂ ਮੰਡੀਆਂ ਤੇ ਕਬਜ਼ਾ ਕਰ ਲਿਆ 2011 ਚ 20 ਕਰੋੜ 30 ਲੱਖ ਏਕੜ ਜ਼ਮੀਨ ਉਹਨਾਂ ਨੇ ਆਪਦੇ ਕਬਜ਼ੇ ਚ ਲੈ ਲਈ ਸੀ ਉਹਨਾਂ ਦੇਸ਼ਾਂ ਦੀ ਤੇ ਜਿਹੜੀ ਅੱਜ ਵੀ ਰਿਪੋਰਟ ਆ ਪਿਛਲੇ ਸਾਲ ਦੀ ਉਹ ਹੈਗੀ ਆ ਅਰਬ ਹੈਕਟਰ ਜ਼ਮੀਨ ਦੇ ਸੌਦੇ ਪੂਰੀ ਦੁਨੀਆ 'ਚ ਹੋ ਚੁੱਕੇ ਆ ਉਹਨਾਂ ਉਹ ਜੀਆਂ ਕੰਪਨੀਆਂ ਹੋਰ ਵੀ ਕੁਛ ਰਲ ਗਈਆਂ ਉਹਨਾਂ ਦੇ ਨਾਲ ਸੌਦੇ ਕਰ ਚੁੱਕੀਆਂ ਐਂ ਮਜਬੂਰ ਕਰਕੇ ਜਿਵੇਂ ਆਪਾਂ ਨੂੰ ਮਜਬੂਰ ਕਰਨ ਵਾਲਾ ਖਰੜਾ ਲਿਆਂਦਾ ਵੀ ਜਦੋਂ ਇਹਨਾਂ ਦੀਆਂ ਜਨਸਾਂ ਰਲ ਗਈਆਂ ਪੱਲੇ ਹੀ ਕੱਖ ਨਾ ਪਿਆ ਇਹ ਹੱਥ ਬੰਨ ਕੇ ਜ਼ਮੀਨਾਂ ਦੇਣਗੇ ਸਾਨੂੰ ਐਂ ਸੌਦੇ ਹੁੰਦੇ ਆ ਜਿੱਥੇ ਕਿਸਾਨਾਂ ਦੀਆਂ ਫਸਲਾਂ ਰੋਲ ਕੇ ਜ਼ਮੀਨਾਂ ਖੋਹ ਲਿਆ ਜਾਂਦੇ ਕਾ ਇਹ ਤਰੀਕਾ ਉਹਨਾਂ ਦਾ ਕਾਰਪੋਰੇਟਾਂ ਦਾ ਇਹ ਮੰਡੀਕਰਨ ਖੜੜੇ ਰਹੇ ਇਹੀ ਤਰੀਕਾ ਲਾਗੂ ਕੀਤਾ ਜਾ ਰਿਹਾ ਹੈ ਪਰ ਇਹਦੇ ਸਾਰੇ ਪੱਖ ਆਮ ਲੋਕਾਂ ਤੱਕ ਲਿਜਾਣੇ ਕਿਉਂਕਿ ਜਿਹੜਾ ਗੋਦੀ ਮੀਟਗਾ ਉਹ ਤਾਂ ਸਰਕਾਰ ਦੇ ਪੱਖ ਦੀ ਜਾ ਰਿਹਾ ਹੈ ਜਿਹੜਾ ਆਮ ਮੀਡੀਆ ਆਪਾਂ ਨੂੰ ਕਵਰ ਕਰਦਾ ਇਹਦਾ ਬਹੁਤਾ ਦੇਸ਼ ਦੇ ਵਿੱਚ ਉਸ ਤਰ੍ਹਾਂ ਦਾ ਫੈਲਾਅ ਹੈ ਨਹੀਂ ਕਰਦੇ ਆ ਉਹਦੇ ਯਤਨ ਬਹੁਤ ਪਰ ਨਹੀਂ ਉਸ ਪੱਤਰ ਤੇ ਨਹੀਂ ਹੁੰਦਾ ਜਿਸ ਪੱਤਰ ਤੇ ਕਾਰਪੋਰੇਟਾਂ ਦਾ ਪ੍ਰਚਾਰ ਹੁੰਦਾ ਇਹ ਕਮੀ ਕਿਨੇ ਪੂਰੀ ਕਰਨੀ ਹੈ ਇਹ ਤੁਸੀਂ ਤੇ ਅਸੀਂ ਸਾਰਿਆਂ ਨੇ ਰਲ ਕੇ ਪੂਰੀ ਕਰਨੀ ਹੈ ਘਰ ਘਰ ਪ੍ਰਚਾਰ ਜਿਵੇਂ ਦਿੱਲੀ ਘੋੜ ਤੋਂ ਪਹਿਲਾਂ ਲਗਾਏ ਸੀ ਹਰ ਪਿੰਡ ਚ ਹਰ ਘਰ ਚ ਇਹ ਪ੍ਰਚਾਰ ਪਹੁੰਚ ਜੇ ਫੇਰ ਹਾ ਜੜੀ ਆਪਾਂ ਕਹਿੰਦੇ ਆਂ ਵੀ ਅੱਜ ਦੀ ਇਹ ਰੈਲੀ ਮਹਾ ਰੈਲੀ ਚੇਤਾਵਨੀ ਹੈ ਤੁੰਨਾ ਸਰਕਾਰਾਂ ਨੂੰ ਬਈ ਕਾਇਮ ਹੋ ਜਾਓ ਅਸੀਂ ਆਗੇ ਮੈਦਾਨ ਦੇ ਵਿੱਚ ਇਹ ਫੇਰ ਹੀ ਲਾਗੂ ਹੋਊਗੀ ਇਹ ਗੱਲ ਫੇਰ ਹੀ ਇਹ ਘਟੀ ਮੰਡੀਕਰਨ ਨੀਤੀ ਖੜਾ ਰੱਦ ਹੋਊਗਾ ਫੇਰ ਹੀ ਆਪਣੀਆਂ ਜ਼ਮੀਨਾਂ ਬਚਣਗੀਆਂ ਫੇਰ ਹੀ ਆਪਣੇ ਬੱਚਿਆਂ ਦਾ ਭਵਿੱਖ ਬਚੂਗਾ ਜੇ ਜ਼ਮੀਨਾਂ ਹੈਗੀਆਂ ਤਾਂ ਰੋਟੀ ਖਾ ਸਕਦੇ ਆ ਜੇ ਮੁੱਲ ਨਾ ਕਰ ਰੋਟੀ ਖਾਣੀ ਹੋਵੇ ਤਾਂ ਇਹ ਸੜਕਾਂ ਦੇ ਕਿਨਾਰੇ ਪਏ ਆ ਇਹੋ ਜੀ ਠੰਡ ਚ ਮਾਰ ਰਹੇ ਜਿਨ੍ਹਾਂ ਦੀਆਂ ਖਬਰਾਂ ਵੀ ਨਹੀਂ ਲਾਉਂਦੇ ਉਹ ਮੀਡੀਆ ਵਾਲੇ ਵੀ ਇੰਨੀਆਂ ਮੌਤਾਂ ਹੋਗੀਆਂ ਭੁੱਖ ਦੇ ਨਾਲ ਠੰਡ ਦੇ ਨਾਲ ਖਬਰਾਂ ਨਹੀਂ ਲੱਗਣਾ ਜਾ ਰਹੀਆਂ ਫੇਰ ਉਹ ਹਾਲਤ ਆਪਣੀ ਬਣਾਉਣ ਨੂੰ ਫਿਰਦੀਆਂ ਇਹ ਸਰਕਾਰਾਂ ਆਪਣਾ ਸਯੁਗਤ ਕਿਸਾਨ ਮੋਰਚਾ ਚਾਹੇ ਕੋਈ ਜੱਫੇਬੰਡੀ ਕਿਸਾਨਾਂ ਦੀ ਜਿਹੜੇ ਮਰਗੀ ਰੂਪ ਦੇ ਵਿੱਚ ਸੰਘਰਸ਼ ਕਰ ਰਹੀ ਹੋਵੇ ਕੋਈ ਮਾਰਨ ਮਾਰਤਾ ਕੋਈ ਹੋਰ ਦਿੱਲੀ ਮਾਰਚਾ ਕੋਈ ਵੀ ਰੂਪ ਵਰਤ ਰਹੀ ਹੋਵੇ ਜਦੋਂ ਵੀ ਉਹਨਾਂ ਤੇ ਜ਼ਬਰ ਹੁੰਦਾ ਹੈ ਹਮੇਸ਼ਾ ਹਾੜਾ ਨਾਰਾ ਮਾਰਿਆ ਸਯੁਗਤ ਕਿਸਾਨ ਮੋਰਚੇ ਨੇ ਉਹ ਕਿਸੇ ਵੀ ਰੂਪ ਚ ਹੋਵੇ ਉਹ ਅਰਥੀਆਂ ਛਾੜ ਕੇ ਹੋਵੇ ਉਹ ਰੇਲਾਂ ਰੋ ਬੰਦ ਕਰਕੇ ਹੋਵੇ ਕਿਸੇ ਵੀ ਰੂਕ ਦੇ ਵਿੱਚ ਡਟ ਕੇ ਹਵਾ ਨਾਰਾ ਮਾਰਿਆ ਤੇ ਹੁਣ ਵੀ ਜੋ ਐਲਾਨ ਹੋਣ ਵਾਲਾ ਉਹ ਹੀ ਹੈ ਕਿ ਜਿਹੜੇ ਪਿਛਲੇ ਯਤਨ ਸਯੁਗਤ ਕਿਸਾਨ ਮੋਰਚੇ ਦੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਸਾਂਝੇ ਸੰਘਰਸ਼ ਵਾਸਤੇ ਤਾਲਮੇਲ ਵਿੱਚ ਸੰਘਰਸ਼ ਵਾਸਤੇ ਸਹਿਮਤ ਕਰਕੇ ਵੱਡਾ ਮੋਰਚਾ ਇਸ ਮੁਦਦੀ ਸਰਕਾਰ ਦੇ ਖਿਲਾਫ ਲਾਉਣਾ ਨਾਲ ਹੀ ਭਗਵੰਤ ਮਾਨ ਦੀ ਸਰਕਾਰ ਮੈਂ ਸਾਫ਼ ਕਰਦੇ ਹਾਂ